19 ਸਾਲ ਦਾ ਲੜਕਾ ਜਿਹਦਾ ਨਾਮ ਰਵੀ ਆ, ਉੱਤਰ ਪ੍ਰਦੇਸ਼ ਦੇ ਸੂਰਜਗੜ੍ਹ ਪਿੰਡ ਦਾ ਉਹ ਨਿਵਾਸੀ ਆ। ਇੱਕ ਬੱਸ ਦੇ ਵਿੱਚ ਬੈਠਾ ਸਫ਼ਰ 'ਤੇ ਜਾ ਰਿਹਾ ਅਤੇ ਬੱਸ ਦੇ ਵਿੱਚ ਬੈਠਾ ਰੋ ਰਿਹਾ। ਉਹਦੇ ਰੋਣ ਨੂੰ ਸ਼ਾਇਦ ਸਾਰੀਆਂ ਸਵਾਰੀਆਂ ਨੇ ਵੇਖਿਆ, ਪਰ ਦਿੱਲੀ ਵਰਗੇ ਵੱਡੇ ਸ਼ਹਿਰ ਦੇ ਵਿੱਚ ਇਸ ਛੋਟੇ ਜਿਹੇ ਮੁੰਡੇ ਦੇ ਹੰਝੂ ਆ ਜਿਹੜੇ, ਉਹ ਸ਼ਾਇਦ ਉਹਨਾਂ ਲੋਕਾਂ ਨੂੰ ਪ੍ਰਭਾਵਿਤ ਨਹੀਂ ਕਰਦੇ। ਕਿਸੇ ਨੇ ਵੀ ਉਹਦੇ ਹੰਝੂਆਂ ਦੀ ਵਜ੍ਹਾ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਇੰਨੇ ਨੂੰ ਇੱਕ ਪੁਲਿਸ ਕਰਮਚਾਰੀ ਆ ਬੱਸ ਦੇ ਵਿੱਚ ਚੜ੍ਹਦਾ ਅਤੇ ਉਹਨੂੰ ਪਤਾ ਲੱਗਦਾ ਵੀ ਇਹ ਲੜਕਾ ਰੋ ਰਿਹਾ। ਉਹ ਉੱਠ ਕੇ ਉਹਦੀ ਸੀਟ 'ਤੇ ਜਾਂਦਾ ਅਤੇ ਉਹਦੇ ਤੋਂ ਰੋਣ ਦਾ ਕਾਰਨ ਪੁੱਛਦਾ। 19 ਸਾਲਾ ਰਵੀ ਉਸ ਪੁਲਿਸ ਵਾਲੇ ਨੂੰ ਆਪਣੇ ਰੋਣ ਦੀ ਜੋ ਵਜ੍ਹਾ ਦੱਸਦਾ, ਉਹ ਸੁਣ ਕੇ ਉਸ ਪੁਲਿਸ ਵਾਲੇ ਦੇ ਰੋਂਗਟੇ ਖੜ੍ਹੇ ਹੋ ਜਾਂਦੇ ਆ। ਅਤੇ ਫਿਰ ਉਹ ਪੁਲਿਸ ਵਾਲਾ ਰਵੀ ਦੀ ਸਮੱਸਿਆ ਦਾ ਹੱਲ ਕਿਵੇਂ ਕਰਦਾ, ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਉੱਤਰ ਪ੍ਰਦੇਸ਼ ਦਾ ਛੋਟਾ ਜਿਹਾ ਪਿੰਡ ਸੂਰਜਗੜ੍ਹ, ਉਹਦੇ ਵਿੱਚ ਇੱਕ ਸਧਾਰਨ ਗਰੀਬ ਪਰਿਵਾਰ ਆ। ਪਰਿਵਾਰ ਦੇ ਵਿੱਚ ਰਵੀ, ਉਹਦੀ ਛੋਟੀ ਭੈਣ ਸੀਰਤ ਅਤੇ ਉਹਦੀ ਮੰਮੀ ਪਾਪਾ ਨੇ। ਸੀਰਤ ਰਵੀ ਤੋਂ 3 ਸਾਲ ਛੋਟੀ ਆ, ਉਹ ਸਕੂਲ ਦੀ ਪੜ੍ਹਾਈ ਕਰ ਰਹੀ ਆ। ਜਿਵੇਂ ਕਿ ਰਵੀ ਦੇ ਪਾਪਾ ਖੇਤਾਂ ਦੇ ਵਿੱਚ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਆ। ਰਵੀ ਚਾਹੁੰਦਾ ਸੀ ਮੈਂ ਵਧੀਆ ਪੜ੍ਹਾਂ ਅਤੇ ਜਿਹੜੀ ਉਹਦੀ ਛੋਟੀ ਭੈਣ ਸੀਰਤ ਆ, ਉਹ ਵੀ ਚਾਹੁੰਦੀ ਸੀ ਕਿ ਮੈਂ ਵਧੀਆ ਪੜ੍ਹ ਕੇ ਟੀਚਰ ਬਣਾਂ। ਹੁਣ ਰਵੀ ਆਪਣੇ ਘਰ ਦੇ ਹਾਲਾਤਾਂ ਨੂੰ ਸਮਝ ਜਾਂਦਾ। ਉਹ ਆਪਣੇ ਮਾਂ-ਬਾਪ ਦੀ ਹਾਲਤ ਵੇਖ ਕੇ ਅੰਦਰੇ ਅੰਦਰ ਆਪਣੇ ਆਪ ਨਾਲ ਵਾਅਦਾ ਕਰਦਾ ਵੀ ਮੈਂ ਆਪਣੇ ਮਾਂ-ਬਾਪ ਦਾ ਬੁਢਾਪਾ ਨਹੀਂ ਰੁਲਣ ਦੇਊਂਗਾ। ਮੈਂ ਪੜ੍ਹ ਲਿਖ ਕੇ ਜ਼ਰੂਰ ਵਧੀਆ ਇਨਸਾਨ, ਵਧੀਆ ਅਹੁਦੇ 'ਤੇ ਲੱਗੂੰਗਾ ਤਾਂ ਕਿ ਮੇਰੇ ਮਾਤਾ ਪਿਤਾ ਦਾ ਬੁਢਾਪਾ ਜਿਹੜਾ ਸੌਖਾ ਰਹੇ। ਰਵੀ ਦਿਨ ਰਾਤ ਮਿਹਨਤ ਕਰਦਾ। ਜਦੋਂ ਉਹ ਦਿਨ ਦੇ ਵਿੱਚ ਸਕੂਲ ਦੇ ਵਿੱਚ ਪੜ੍ਹਾਈ ਕਰਦਾ ਅਤੇ ਸਕੂਲੋਂ ਆ ਕੇ ਉਹ ਆਪਣੇ ਪਿਓ ਨਾਲ ਖੇਤਾਂ ਦੇ ਵਿੱਚ ਮਦਦ ਵੀ ਕਰਦਾ। ਭਾਵੇਂ ਕਿ ਉਹਦਾ ਪਿਓ ਲੋਕਾਂ ਦੇ ਖੇਤਾਂ 'ਚ ਮਜ਼ਦੂਰੀ ਕਰਦਾ ਸੀ, ਪਰ ਰਵੀ ਦਾ ਖੂਨ ਖੌਲਦਾ ਸੀ ਇਹ ਵੇਖ ਕੇ ਵੀ ਮੇਰਾ ਬਜ਼ੁਰਗ ਪਿਓ ਹੈ ਨਾ ਕੰਮ ਕਰਦਾ ਖੇਤਾਂ ਦੇ ਵਿੱਚ ਜਾ ਕੇ। ਉਹਨੂੰ ਪਤਾ ਹੁੰਦਾ ਵੀ ਮੇਰਾ ਪਿਓ ਅੱਜ ਕਿਹਦੇ ਕੰਮ ਕਰਾਉਣ ਗਿਆ, ਉਹ ਉੱਥੇ ਚਲਿਆ ਜਾਂਦਾ ਅਤੇ ਆਪਣੇ ਇਸ ਪੁੱਤਰ ਨੂੰ ਇਸ ਤਰ੍ਹਾਂ ਹੈ ਨਾ ਹਮਦਰਦੀ ਕਰਦੇ ਵੇਖਦੇ ਉਹਦੇ ਮਾਂ ਪਿਓ ਉਹਨੂੰ ਦੁਆਵਾਂ ਦਿੰਦੇ ਅਤੇ ਉਹਨੂੰ ਕਹਿੰਦੇ ਕਿ ਪੁੱਤ, ਸਾਡੀ ਇਹੀ ਦੁਆ ਕਿ ਤੂੰ ਸਾਰੀ ਉਮਰ ਹੈ ਨਾ ਸੌਖਾ ਰਵੇਂ, ਤੇਰੀ ਜ਼ਿੰਦਗੀ ਵਧੀਆ ਰਹੇ। ਅਸੀਂ ਤਾਂ ਜਿਵੇਂ ਆਪਣੀ ਕੱਟਣੀ ਸੀ ਕੱਟ ਲਈ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਅਤੇ ਰਵੀ ਹੈ ਜਿਹੜਾ ਉਹ 12ਵੀਂ ਪਾਸ ਕਰ ਲੈਂਦਾ। 12ਵੀਂ ਤੋਂ ਬਾਅਦ ਉਹਨੂੰ ਪਤਾ ਲੱਗਦਾ ਵੀ ਨੈਸ਼ਨਲ ਪੱਧਰ 'ਤੇ ਇੱਕ ਟੈਸਟ ਹੁੰਦਾ ਅਤੇ ਉਸ ਟੈਸਟ ਦੇ ਵਿੱਚੋਂ ਜਿਹੜੇ ਉੱਪਰਲੇ 100 ਕੈਂਡੀਡੇਟ ਆ, 100 ਬੱਚੇ ਹੁੰਦੇ ਆ, ਉਹਨਾਂ ਨੂੰ ਵਜ਼ੀਫਾ ਮਿਲਦਾ ਹੁੰਦਾ, ਸਕੋਲਰਸ਼ਿਪ ਮਿਲਦੀ ਆ। ਅਤੇ ਉਸ ਸਕੋਲਰਸ਼ਿਪ ਦੇ ਵਿੱਚ ਦੇਸ਼ ਦੇ ਬਹੁਤ ਵੱਡੇ ਇੰਜੀਨੀਅਰਿੰਗ ਕਾਲਜ ਦੇ ਵਿੱਚ ਉਹਨਾਂ ਦੀ ਪੜ੍ਹਾਈ ਫ੍ਰੀ ਹੁੰਦੀ ਆ। ਰਵੀ ਇਸ ਟੈਸਟ ਦੀ ਦਿਨ ਰਾਤ ਇੱਕ ਕਰਕੇ ਤਿਆਰੀ ਕਰਦਾ, ਤਿਆਰੀ ਕਰਦਾ ਅਤੇ ਉਹ ਇਸ ਟੈਸਟ ਨੂੰ ਕਲੀਅਰ ਕਰ ਲੈਂਦਾ ਅਤੇ ਉਹ ਉੱਪਰਲੇ 100 ਵਿਦਿਆਰਥੀਆਂ ਦੇ ਵਿੱਚ ਆ ਜਾਂਦਾ। ਇਹ ਸੁਣ ਕੇ ਰਵੀ ਨੂੰ ਬਹੁਤ ਖੁਸ਼ੀ ਹੁੰਦੀ ਆ ਅਤੇ ਉਹ ਸੋਚਦਾ ਵੀ ਹੁਣ ਤਾਂ ਮੇਰੀ ਫਾਈਨਲ ਇੰਟਰਵਿਊ ਰਹਿ ਗਈ ਅਤੇ ਫਾਈਨਲ ਇੰਟਰਵਿਊ ਲਈ ਉਹਨੂੰ ਦਿੱਲੀ ਜਾਣਾ ਪੈਣਾ ਸੀ। ਉਹ ਆਪਣੇ ਮਾਂ ਪਿਓ ਨੂੰ ਕਹਿੰਦਾ ਕਿ ਹੁਣ ਤੁਹਾਡਾ ਪੁੱਤ ਆਪਣੀ ਪੌੜੀ ਦੇ ਅਖੀਰਲੇ ਟੰਬੇ 'ਤੇ ਆ, ਹੁਣ ਮੈਨੂੰ ਮੰਜ਼ਿਲ ਮਿਲਣ ਵਾਲੀ ਆ। ਭਾਵੇਂ ਕਿ ਮੈਂ 4 ਸਾਲ ਕੋਰਸ ਕਰਨਾ, ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਕੋਰਸ ਆ ਜਿਹੜਾ ਵਧੀਆ ਤਰੀਕੇ ਨਾਲ ਕਰੂੰ, ਬਸ ਮੇਰੀ ਇੰਟਰਵਿਊ ਕਲੀਅਰ ਹੋ ਜੇ। ਅਤੇ ਜਦੋਂ ਉਹ ਦਿੱਲੀ ਜਾਣ ਲੱਗਦਾ ਨਾ, ਤਾਂ ਰਵੀ ਦੀ ਮਾਂ ਘਰ ਦੇ ਥੋੜ੍ਹੇ ਜਿਹੇ ਲੱਡੂ ਬਣਾ ਕੇ ਉਹਨੂੰ ਪਾ ਕੇ ਦਿੰਦੀ ਆ ਕਿ ਦੂਰ ਦਾ ਸਫ਼ਰ ਆ। ਅਤੇ ਉਸ ਤੋਂ ਬਾਅਦ ਉਹ ਸੋਚਦੀ ਆ ਵੀ ਮੇਰਾ ਮੁੰਡਾ ਇੰਨੀ ਦੂਰ ਜਾ ਰਿਹਾ, ਇਹਦੇ ਕੋਲ ਪੈਸੇ ਹੋਣੇ ਤਾਂ ਜ਼ਰੂਰੀ ਆ, ਪਰ ਘਰ ਦੇ ਵਿੱਚ ਪੈਸੇ ਦੀ ਤੰਗੀ ਹੁੰਦੀ ਆ। ਉਹਦੀ ਮਾਂ ਆਪਣੇ ਕੰਨਾਂ ਦੀਆਂ ਵਾਲੀਆਂ ਵੇਚ ਕੇ ਰਵੀ ਨੂੰ 1000 ਰੁਪਈਆ ਦਿੰਦੀ ਆ ਅਤੇ ਕਹਿੰਦੀ ਆ, ਆਹ ਲੈ ਪੁੱਤ, 1000 ਰੁਪਈਆ ਕੋਲ ਰੱਖ ਲਾ, ਤੇਰੇ ਕੰਮ ਆਊਗਾ, ਅਤੇ 200 ਰੁਪਈਆ ਕਿਰਾਏ ਵਾਸਤੇ ਅਲੱਗ ਦਿੰਦੀ ਆ। ਰਵੀ ਆਪਣੀ ਮਾਂ ਦੇ ਖਾਲੀ ਕੰਨ ਦੇਖ ਕੇ ਅੰਦਰੇ ਅੰਦਰ ਆਪਣੇ ਆਪ ਨਾਲ ਵਾਅਦਾ ਕਰਦਾ ਵੀ ਜਦੋਂ ਮੈਂ ਕਮਾਉਣ ਲੱਗ ਗਿਆ, ਸਭ ਤੋਂ ਪਹਿਲਾਂ ਆਪਣੀ ਮਾਂ ਦੇ ਖਾਲੀ ਹੋਏ ਕੰਨ ਭਰੂੰਗਾ, ਮੇਰੀ ਮਾਂ ਦੀਆਂ ਉਹ ਵਾਲੀਆਂ ਜਿਹੜੀਆਂ ਉਹਨੂੰ ਵੇਚਣੀਆਂ ਪਈਆਂ, ਉਹ ਬਣਵਾ ਕੇ ਦੇਊਂਗਾ। ਹੁਣ ਆਪਣੇ ਮਾਤਾ ਪਿਤਾ ਦਾ ਆਸ਼ੀਰਵਾਦ ਲੈ ਕੇ ਉਹ ਘਰੋਂ ਨਿਕਲਦਾ ਅਤੇ ਜਾ ਕੇ ਉਹ ਬੱਸ ਦੇ ਵਿੱਚ ਬੈਠ ਜਾਂਦਾ। ਬੱਸ ਦੇ ਵਿੱਚ ਬੈਠ ਕੇ ਉਹ ਟਿਕਟ ਲੈਂਦਾ ਅਤੇ ਬੱਸ ਆ ਜਿਹੜੀ ਉਹ ਦਿੱਲੀ ਨੂੰ ਰਵਾਨਾ ਹੋ ਜਾਂਦੀ ਆ। 8-9 ਘੰਟਿਆਂ ਦਾ ਸਫ਼ਰ ਹੁੰਦਾ ਅਤੇ ਰਵੀ ਆ ਜਿਹੜਾ ਆਪਣਾ ਬੈਗ ਹੇਠਾਂ ਰੱਖ ਦਿੰਦਾ ਸੀਟ 'ਤੇ ਅਤੇ ਆਪ ਸੀਟ ਦੇ ਨਾਲ ਸਿਰ ਲਾ ਕੇ ਉਹ ਅੱਖਾਂ ਬੰਦ ਕਰਕੇ ਪੈ ਜਾਂਦਾ ਅਤੇ ਉਹਨੂੰ ਨੀਂਦ ਆ ਜਾਂਦੀ ਆ। ਬੱਸ ਦੇ ਸਫ਼ਰ ਦੌਰਾਨ ਕੋਈ ਵੀ ਯਾਤਰੀ ਆ ਜਿਹਨੇ ਦੂਰ ਜਾਣਾ ਹੁੰਦਾ, ਜਦੋਂ ਉਹ ਥੋੜ੍ਹੀਆਂ ਜਿਹੀਆਂ ਅੱਖਾਂ ਬੰਦ ਕਰਦਾ ਤਾਂ ਉਹਨੂੰ ਨੀਂਦ ਆਉਂਦੀ ਆ। ਇਸੇ ਤਰ੍ਹਾਂ ਰਵੀ ਨੂੰ ਵੀ ਨੀਂਦ ਆ ਜਾਂਦੀ ਆ। ਨੀਂਦ ਦੇ ਵਿੱਚ ਉਹਨੂੰ ਕੁਛ ਨਹੀਂ ਪਤਾ ਲੱਗਦਾ ਕਿ ਉਹ ਕਿੱਥੇ ਜਾ ਰਿਹਾ। ਘੰਟੇ ਕੁ ਬਾਅਦ ਉਹਦੀ ਅੱਖ ਖੁੱਲ੍ਹਦੀ ਆ। ਉਹ ਵੇਖਦਾ ਵੀ ਬੱਸ ਦੇ ਵਿੱਚ ਸਾਰੀਆਂ ਸਵਾਰੀਆਂ ਤਕਰੀਬਨ ਸੁੱਤੀਆਂ ਹੋਈਆਂ। ਉਸ ਤੋਂ ਬਾਅਦ ਉਹ ਆਪਣਾ ਬੈਗ ਦੇਖਦਾ ਅਤੇ ਬੈਗ ਦੇ ਵਿੱਚੋਂ ਪਾਣੀ ਵਾਲੀ ਬੋਤਲ ਕੱਢਦਾ। ਪਾਣੀ ਵਾਲੀ ਬੋਤਲ ਕੱਢ ਕੇ ਪਾਣੀ ਪੀ ਕੇ ਉਹ ਫਿਰ ਸੀਟ 'ਤੇ ਠੀਕ ਹੋ ਕੇ ਬਹਿ ਜਾਂਦਾ ਅਤੇ ਬੱਸ ਦੀ ਜਿਹੜੀ ਖਿੜਕੀ ਹੁੰਦੀ ਆ ਸ਼ੀਸ਼ੇ ਵਿੱਚ ਦੀ ਉਹ ਬਾਹਰ ਦਾ ਦ੍ਰਿਸ਼ ਵੇਖਦਾ। ਬਾਹਰਲਾ ਦ੍ਰਿਸ਼ ਆ ਜਿਹੜਾ ਬਹੁਤ ਵਧੀਆ ਹੁੰਦਾ ਅਤੇ ਰਵੀ ਦੇ ਮਨ ਦੇ ਵਿੱਚ ਇਸ ਇੰਟਰਵਿਊ ਨੂੰ ਕਲੀਅਰ ਕਰਨ ਦਾ ਜੋ ਜਜ਼ਬਾ ਹੁੰਦਾ ਅਤੇ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਉਹ ਸੁਪਨੇ ਵੇਖ ਰਿਹਾ ਹੁੰਦਾ ਵੀ ਜੇ ਇਹ ਇੰਟਰਵਿਊ ਮੈਂ ਕਲੀਅਰ ਕਰ ਲਈ ਤਾਂ ਮੈਂ ਬਹੁਤ ਸੌਖਾ ਹੋ ਜਾਊਂਗਾ, ਮੈਂ ਆਪਣੇ ਮਾਂ ਬਾਪ ਦੇ ਸੁਪਨੇ ਪੂਰੇ ਕਰੂੰਗਾ। ਕੋਈ ਵੀ ਇਨਸਾਨ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਕਰਦਾ ਤਾਂ ਜੋ ਕੁਛ ਉਹ ਕਰ ਰਿਹਾ ਹੁੰਦਾ, ਜਿਹੜੀ ਮੰਜ਼ਿਲ 'ਤੇ ਜਾਣ ਦੇ ਉਹ ਸੁਪਨੇ ਵੇਖਦਾ, ਤਾਂ ਸੁਪਨੇ ਜਿਹੜੇ ਉਹ ਸੁਭਾਵਿਕ ਹੀ ਆ ਸੁਪਨੇ ਦੇਖਣਾ, ਅਤੇ ਸੁਪਨੇ ਦੇਖਣੇ ਵੀ ਚਾਹੀਦੇ ਆ, ਕਿਉਂਕਿ ਜੇ ਅਸੀਂ ਸੁਪਨੇ ਵੇਖਾਂਗੇ ਫਿਰ ਹੀ ਸੁਪਨੇ ਸਾਡੇ ਪੂਰੇ ਹੋਣਗੇ। ਤਾਂ ਚਲੋ ਉਸ ਤੋਂ ਬਾਅਦ ਇੱਕ ਜਿਹੜਾ ਬੱਸ ਦੇ ਵਿੱਚ ਇੱਕ ਚੈੱਕਰ ਚੜ੍ਹਦਾ, ਜਿਹੜਾ ਕਿ ਟਿਕਟਾਂ ਚੈੱਕ ਕਰਦਾ ਹੁੰਦਾ।
ਜਦੋਂ ਉਹ ਰਵੀ ਕੋਲ ਆਉਂਦਾ, ਰਵੀ ਨੂੰ ਕਹਿੰਦਾ ਵੀ ਟਿਕਟ ਦਿਖਾਓ। ਰਵੀ ਆਪਣਾ ਥੈਲਾ ਚੱਕਦਾ ਅਤੇ ਥੈਲਾ ਚੱਕ ਕੇ ਉਹ ਵੇਖਦਾ, ਉਹਦਾ ਤਾਂ ਪੈਸਿਆਂ ਵਾਲਾ ਜਿਹੜਾ ਪਰਸ ਹੁੰਦਾ ਉਹਦੇ ਵਿੱਚ ਹੀ ਟਿਕਟ ਹੁੰਦੀ ਆ, ਉਹ ਪਰਸ ਆ ਜਿਹੜਾ ਉਹਦੇ ਥੈਲੇ 'ਚ ਨਹੀਂ ਹੁੰਦਾ। ਇਹ ਵੇਖ ਕੇ ਰਵੀ ਘਬਰਾ ਜਾਂਦਾ। ਉਹ ਆਪਣਾ ਜਿਹੜਾ ਥੈਲਾ ਉਹ ਚੰਗੀ ਤਰ੍ਹਾਂ ਫਰੋਲਣ ਲੱਗਦਾ, ਪਰ ਉਹਨੂੰ ਥੈਲਾ ਨਹੀਂ ਮਿਲਦਾ। ਅਤੇ ਚੈੱਕਰ ਆ ਜਿਹੜਾ ਉਹ ਕਹਿੰਦਾ, ਕਿਉਂ ਰੇ ਲੜਕੇ, ਹੁਣ ਤੂੰ ਬਹਾਨਾ ਬਣਾਏਗਾ ਵੀ ਤੇਰੀ ਟਿਕਟ ਆ ਜਿਹੜੀ ਉਹ ਚੋਰੀ ਹੋ ਗਈ? ਉਹ ਕਹਿੰਦਾ, ਸਾਹਿਬ, ਮੈਂ ਬਹਾਨਾ ਨਹੀਂ ਬਣਾਉਂਦਾ, ਮੈਂ ਸੱਚ ਕਹਿ ਰਿਹਾ। ਉਹ ਕਹਿੰਦਾ ਵੀ ਤੇਰੇ ਵਰਗੇ ਨਾ ਬਹੁਤ ਇਸ ਤਰ੍ਹਾਂ ਬੱਸਾਂ 'ਚ ਚੜ੍ਹਦੇ ਆ, ਜਿਹੜੇ ਟਿਕਟ ਤਾਂ ਲੈਂਦੇ ਨਹੀਂ, ਬਾਅਦ ਦੇ ਵਿੱਚ ਕਹਿ ਦਿੰਦੇ ਆ ਵੀ ਸਾਡਾ ਬੈਗ ਚੋਰੀ ਹੋ ਗਿਆ ਜਾਂ ਸਾਡਾ ਥੈਲਾ ਚੋਰੀ ਹੋ ਗਿਆ ਜਾਂ ਸਾਡਾ ਪਰਸ ਚੋਰੀ ਹੋ ਗਿਆ। ਅਤੇ ਰਵੀ ਕਹਿੰਦਾ ਕਿ ਸਾਹਿਬ, ਆਹ ਪਿਆ ਮੇਰਾ ਬੈਗ, ਮੇਰੀਆਂ ਜੇਬਾਂ ਫਰੋਲ ਲਓ, ਮੇਰਾ ਸੱਚੀ ਪਰਸ ਚੋਰੀ ਹੋ ਗਿਆ। ਪਰ ਚੈੱਕਰ ਸੀ, ਉਹਨੇ ਆਪਣੀ ਡਿਊਟੀ ਕਰਨੀ ਸੀ, ਤਾਂ ਚਲੋ ਉਹਨੂੰ ਘਬਰਾ ਜਾਂਦਾ। ਆਸੇ-ਪਾਸੇ ਦੀਆਂ ਜਿਹੜੀਆਂ ਸਵਾਰੀਆਂ ਨੇ ਉਹ ਵੀ ਉਹਦੇ ਵੱਲ ਵੇਖਦੀਆਂ ਨੇ ਅਤੇ ਉਹ ਚੈੱਕਰ ਨੂੰ ਕਹਿੰਦਾ ਕਿ ਚੱਲ ਕੋਈ ਗੱਲ ਨਹੀਂ ਸਾਹਿਬ, ਮੈਂ ਨਾ ਇੱਕ ਬਹੁਤ ਹੈ ਨਾ ਖਾਸ ਇੰਟਰਵਿਊ 'ਤੇ ਜਾ ਰਿਹਾ, ਮੇਰਾ ਜਾਣਾ ਜ਼ਰੂਰੀ ਆ, ਤੁਸੀਂ ਐਂ ਕਰੋ, ਤੁਸੀਂ ਮੈਨੂੰ ਇੱਕ ਵਾਰ ਦਿੱਲੀ ਤੱਕ ਲੈ ਚੱਲੋ, ਦਿੱਲੀ ਉਤਰਨ ਤੋਂ ਪਹਿਲਾਂ ਮੈਂ ਤੁਹਾਡੇ ਪੈਸਿਆਂ ਦਾ ਬੰਦੋਬਸਤ ਕਰ ਦੂੰ, ਜਿਵੇਂ ਮਰਜ਼ੀ ਕਰਾਂ। ਚੈੱਕਰ ਆ ਜਿਹੜਾ ਉਹਨੂੰ ਕਹਿੰਦਾ ਵੀ ਤੂੰ ਕਿਵੇਂ ਬੰਦੋਬਸਤ ਕਰ ਦੇਂਗਾ? ਅਤੇ ਉਹ ਕਹਿੰਦਾ ਵੀ ਮੈਂ ਜਿਵੇਂ ਮਰਜ਼ੀ ਕਰਾਂ, ਭਾਵੇਂ ਕਿ ਉਹਨੂੰ ਪਤਾ ਨਹੀਂ ਹੁੰਦਾ ਰਵੀ ਨੂੰ ਵੀ ਮੈਂ ਹੀਲਾ ਕਿਵੇਂ ਕਰਕੇ ਦਿਉ, ਪਰ ਉਹਦੀਆਂ ਮਿੰਨਤਾਂ ਕਰਨ ਲੱਗ ਜਾਂਦਾ। ਅਤੇ ਚਲੋ ਜਿਹੜਾ ਚੈੱਕਰ ਆ ਉਹਨੂੰ ਵੀ ਤਰਸ ਜਿਹਾ ਆ ਜਾਂਦਾ, ਉਹਨੂੰ ਲੱਗਦਾ ਵੀ ਚੱਲ ਬੱਚਾ ਹੈ ਨਾ, ਵੀ ਕਾਹਨੂੰ ਮੈਂ ਇਹਦੇ ਨਾਲ ਇਸ ਤਰ੍ਹਾਂ ਕਰਨਾ। ਉਹਨੂੰ ਕਹਿੰਦਾ ਵੀ ਠੀਕ ਆ, ਯਾਦ ਰੱਖੀਂ, ਸੀਟ 'ਤੇ ਤਾਂ ਬੈਠਾ ਰਹਿ, ਪਰ ਕਿਰਾਇਆ ਦੇਣਾ ਹੋਊਗਾ। ਉਹ ਕਹਿੰਦਾ ਜ਼ਰੂਰ ਦੇਊਂਗਾ। ਚਲੋ ਉਹ ਉੱਥੇ ਬਹਿ ਜਾਂਦਾ। ਪਰ ਉਸ ਤੋਂ ਬਾਅਦ ਰਵੀ ਦਾ ਜਿਹੜਾ ਸੁਪਨੇ ਵੇਖ ਰਿਹਾ ਹੁੰਦਾ ਉਹ ਤਾਂ ਇੱਕ ਪਾਸੇ, ਹੁਣ ਉਹਨੂੰ ਟਿਕਟ ਦੇ ਪੈਸੇ ਦੇਣ ਦਾ ਫਿਕਰ ਹੋ ਜਾਂਦਾ ਅਤੇ ਉਹਦੀਆਂ ਬੈਗ ਦੇ ਵਿੱਚ ਜੋ ਪਰਸ ਚੋਰੀ ਹੋਇਆ ਸੀ, ਸਿਰਫ ਉਹਦੀ ਟਿਕਟ 'ਤੇ ਪੈਸੇ ਨਹੀਂ ਚੋਰੀ ਹੋਏ ਸੀ, ਉਹਦੇ ਮਾਂ-ਬਾਪ ਦੀਆਂ ਸੱਧਰਾਂ, ਉਹਦੇ ਵੇਖੇ ਹੋਏ ਸੁਪਨੇ ਵੀ ਚੋਰੀ ਹੋ ਗਏ ਸੀ। ਉਹ ਸੋਚਦਾ ਵੀ ਹੁਣ ਮੈਂ ਪੈਸੇ ਕਿਵੇਂ ਦੇਊਂਗਾ। ਚਲੋ ਇਹ ਸੋਚਦੇ ਸੋਚਦੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਸਵਾਰੀਆਂ ਚੜ੍ਹਦੀਆਂ ਉਤਰਦੀਆਂ, ਕੁਛ ਕੁ ਸਵਾਰੀਆਂ ਨੂੰ ਪਤਾ ਹੁੰਦਾ ਵੀ ਇਹਦਾ ਪਰਸ ਚੋਰੀ ਹੋ ਗਿਆ, ਪਰ ਕੋਈ ਵੀ ਆ ਕੇ ਰਵੀ ਨਾਲ ਹਮਦਰਦੀ ਨਹੀਂ ਕਰਦਾ। ਇੰਨੇ ਨੂੰ ਬੱਸ ਦੇ ਵਿੱਚ ਇੱਕ ਪੁਲਿਸ ਹੌਲਦਾਰ ਚੜ੍ਹਦਾ, ਜਿਹੜਾ ਕਿ ਰਵੀ ਦੇ ਤਕਰੀਬਨ ਪਿਓ ਦੀ ਉਮਰ ਦਾ ਹੁੰਦਾ ਗਾ। ਉਹ ਇੱਧਰਲੀ ਸੀਟ 'ਤੇ ਬਹਿ ਜਾਂਦਾ। ਸੀਟ 'ਤੇ ਬੈਠਿਆਂ ਬੈਠਿਆਂ ਉਹਨੂੰ ਇਹ ਅਹਿਸਾਸ ਹੁੰਦਾ ਵੀ ਇਹ ਮੁੰਡਾ ਰੋ ਰਿਹਾ। ਜਦੋਂ ਉਹ ਰਵੀ ਵੱਲ ਵੇਖਦਾ ਤਾਂ ਰਵੀ ਦੀਆਂ ਅੱਖਾਂ ਦੇ ਵਿੱਚ ਆਪ ਮੁਹਾਰੇ ਹੰਝੂ ਵਹਿ ਰਹੇ ਹੁੰਦੇ ਆ ਅਤੇ ਪੁਲਿਸ ਹੌਲਦਾਰ ਦਾ ਕਾਲਜਾ ਵਲੂੰਧਰਿਆ ਜਾਂਦਾ। ਉਹ ਆਪਣੀ ਸੀਟ ਤੋਂ ਉੱਠ ਕੇ ਰਵੀ ਦੇ ਨਾਲ ਬਹਿੰਦਾ ਅਤੇ ਰਵੀ ਨੂੰ ਕਹਿੰਦਾ ਕਿ ਬੇਟਾ, ਕੀ ਹੋਇਆ? ਰਵੀ ਉਸ ਪੁਲਿਸ ਵਾਲੇ ਵੱਲ ਵੇਖ ਕੇ ਘਬਰਾ ਜਾਂਦਾ ਅਤੇ ਉਹਨੂੰ ਲੱਗਦਾ ਵੀ ਹੁਣ ਇਹ ਮੈਨੂੰ ਤੰਗ ਕਰੂਗਾ।
ਉਹ ਪੁਲਿਸ ਵਾਲਾ ਜਿਹੜਾ ਉਹ ਰਵੀ ਨੂੰ ਵੱਲ ਫੇਰ ਦੇਖਦਾ ਅਤੇ ਉਹ ਸੋਚਦਾ ਵੀ ਡਰ ਗਿਆ। ਉਹ ਕਹਿੰਦਾ, ਦੇਖ ਪੁੱਤ, ਮੈਂ ਤੇਰੇ ਪਿਓਆਂ ਵਰਗਾ ਗਾ, ਕੀ ਪਰੇਸ਼ਾਨੀ ਹੈ ਤੈਨੂੰ, ਤੂੰ ਮੈਨੂੰ ਦੱਸ। ਤਾਂ ਚਲੋ ਰਵੀ ਨੂੰ ਵੀ ਇਹ ਲੱਗਦਾ ਵੀ ਇਹ ਵਾਕਿਆ ਹੀ ਮੇਰੇ ਨਾਲ ਹਮਦਰਦੀ ਕਰ ਰਿਹਾ। ਤਾਂ ਰਵੀ ਉਹਦੇ ਗਲ ਲੱਗ ਕੇ ਪਹਿਲਾਂ ਰੋਂਦਾ, ਰੋ ਰੋ ਕੇ ਉਹਨੂੰ ਆਪਣੀ ਸਾਰੀ ਕਹਾਣੀ ਦੱਸਦਾ। ਤਾਂ ਫਿਰ ਜਿਹੜਾ ਉਹ ਪੁਲਿਸ ਵਾਲਾ ਉਹਨੂੰ ਆਪਣੇ ਗਲ ਨਾਲ ਲਾਉਂਦਾ ਅਤੇ ਉਹਨੂੰ ਕਹਿੰਦਾ, ਬਸ ਐਡੀ ਕੁ ਗੱਲ, ਇੱਥੇ ਹਿੰਮਤ ਨਹੀਂ ਹਾਰਨੀ, ਤੂੰ ਇਹ ਯਾਦ ਰੱਖਣਾ ਕਿ ਤੂੰ ਇੰਟਰਵਿਊ 'ਤੇ ਜਾ ਰਿਹਾ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੂੰ ਦਿੱਲੀ ਜ਼ਰੂਰ ਪਹੁੰਚੇਗਾ, ਬਸ ਤੂੰ ਆਪਣੀ ਇੰਟਰਵਿਊ ਬਾਰੇ ਸੋਚ। ਇੰਨੇ ਕੁ ਦਿਲਾਸੇ ਨਾਲ ਰਵੀ ਨੂੰ ਬਹੁਤ ਵੱਡਾ ਹੌਸਲਾ ਮਿਲਦਾ ਅਤੇ ਅਗਲੇ ਸਟੈਂਡ 'ਤੇ ਜਦੋਂ ਫਿਰ ਚੈੱਕਰ ਆਉਂਦਾ ਤਾਂ ਉਹ ਫਿਰ ਰਵੀ ਨੂੰ ਕਹਿੰਦਾ ਕਿ ਹੁਣ ਤੇਰੇ ਕੋਲ ਹੋਇਆ ਹੱਲ ਕੋਈ? ਤਾਂ ਪੁਲਿਸ ਵਾਲਾ ਜਿਹੜਾ ਉਹ ਕਹਿੰਦਾ ਵੀ ਦੱਸੋ। ਉਹ ਦੱਸਦਾ ਵੀ ਇਹ ਕਹਿ ਰਿਹਾ ਕਿ ਮੇਰਾ ਪਰਸ ਚੋਰੀ ਹੋ ਗਿਆ ਅਤੇ ਇਹ ਮੇਰੀਆਂ ਮਿੰਨਤਾਂ ਕਰਦਾ ਵੀ ਦਿੱਲੀ ਤੱਕ ਲੈ ਕੇ ਜਾ, ਪਰ ਮੈਂ ਤਾਂ ਟਿਕਟ ਲੈਣੀ ਆ। ਤਾਂ ਉਹ ਪੁਲਿਸ ਹੌਲਦਾਰ ਆ ਜਿਹੜਾ ਉਹ ਰਵੀ ਦੀ ਟਿਕਟ ਦੇ ਪੈਸੇ ਦੇ ਦਿੰਦਾ ਚੈੱਕਰ ਨੂੰ ਵੀ ਆਹ ਲਓ, ਤੁਸੀਂ ਟਿਕਟ ਦੇ ਦਿਓ ਉਹਨੂੰ। ਉਹ ਟਿਕਟ ਆ ਜਿਹੜੀ ਉਹ ਦੇ ਦਿੰਦਾ। ਅਤੇ ਚਲੋ ਉਸ ਤੋਂ ਬਾਅਦ ਰਵੀ ਆ ਜਿਹੜਾ ਉਹ ਉਸ ਪੁਲਿਸ ਹੌਲਦਾਰ ਦਾ ਧੰਨਵਾਦ ਕਰਦਾ ਅਤੇ ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਧੰਨਵਾਦ ਕਰਨ ਵਾਲੀ ਕੋਈ ਗੱਲ ਨਹੀਂ। ਉਸ ਤੋਂ ਬਾਅਦ ਉਹ ਦੋਨੋਂ ਜਾਣੇ ਗੱਲਾਂ ਕਰਦੇ ਜਾਂਦੇ ਆ। ਗੱਲਾਂ ਗੱਲਾਂ ਦੇ ਵਿੱਚ ਉਹ ਪੁਲਿਸ ਹੌਲਦਾਰ ਉਹਨੂੰ ਬੜਾ ਹੌਸਲਾ ਦਿੰਦਾ, ਉਹਦੇ ਪਰਿਵਾਰ ਬਾਰੇ ਪੁੱਛਦਾ। ਤਾਂ ਰਵੀ ਸਾਰੇ ਪਰਿਵਾਰ ਬਾਰੇ ਆਪਣੀ ਹੈ ਨਾ ਜੋ ਫੈਮਿਲੀ ਹੁੰਦੀ ਆ, ਫੈਮਿਲੀ ਦੇ ਕੀ ਸੁਪਨੇ ਹੁੰਦੇ ਆ, ਉਹਦਾ ਬੈਕਗਰਾਊਂਡ ਕੀ ਹੁੰਦਾ, ਸਾਰੀ ਗੱਲ ਆ ਜਿਹੜੀ ਉਹ ਪੁਲਿਸ ਹੌਲਦਾਰ ਨੂੰ ਦੱਸ ਦਿੰਦਾ। ਪੁਲਿਸ ਹੌਲਦਾਰ ਦਾ ਨਾਮ ਰਕੇਸ਼ ਹੁੰਦਾ। ਰਕੇਸ਼ ਸਾਰੀ ਗੱਲ ਸੁਣ ਕੇ ਰਵੀ ਨੂੰ ਕਹਿੰਦਾ ਕਿ ਪੁੱਤਰ, ਤੂੰ ਬਹੁਤ ਅੱਗੇ ਤੱਕ ਜਾਏਗਾ, ਬਸ ਇਹੋ ਜਿਹੇ ਜਿਹੜੇ ਅੜਿੱਕੇ ਆ ਇਹ ਮੰਜ਼ਿਲਾਂ ਦੇ ਰਾਹਾਂ ਵਿੱਚ ਆਉਂਦੇ ਹੁੰਦੇ ਆ, ਬਸ ਇਹਨਾਂ ਤੋਂ ਨਹੀਂ ਘਬਰਾਉਣਾ। ਤਾਂ ਰਵੀ ਆ ਉਹਨਾਂ ਦਾ ਧੰਨਵਾਦ ਕਰਦਾ। ਇੰਨੇ ਨੂੰ ਦਿੱਲੀ ਆ ਜਾਂਦੀ ਆ ਅਤੇ ਦਿੱਲੀ ਆ ਕੇ ਜਿਹੜਾ ਉਹ ਪੁਲਿਸ ਇੰਸਪੈਕਟਰ ਆ, ਪੁਲਿਸ ਹੌਲਦਾਰ ਆ, ਉਹ ਰਵੀ ਨੂੰ ਕਹਿੰਦਾ ਕਿ ਆਹ ਲੈ ਪੁੱਤ, ਮੇਰਾ ਫੋਨ ਨੰਬਰ ਲੈ, ਜਦੋਂ ਵੀ ਤੇਰੀ ਇੰਟਰਵਿਊ ਹੋ ਗਈ ਤਾਂ ਤੂੰ ਮੈਨੂੰ ਜ਼ਰੂਰ ਦੱਸੀਂ ਵੀ ਕਿਵੇਂ ਹੋਈ। ਨਾਲੇ ਤੇਰੇ ਰਹਿਣ ਵਾਸਤੇ ਨਾ ਜੇ ਤੈਨੂੰ ਕੁਛ ਨਾ ਪ੍ਰਬੰਧ ਹੋਇਆ ਤਾਂ ਤੂੰ ਮੇਰੇ ਘਰ ਆ ਜਾਈਂ, ਮੇਰੇ ਕੋਲ ਇੱਕ ਛੋਟਾ ਜਿਹਾ ਪੁਲਿਸ ਹੈੱਡਕੁਆਟਰ ਮੈਨੂੰ ਮਿਲਿਆ ਹੋਇਆ, ਕੁਆਟਰ ਮਿਲਿਆ ਹੋਇਆ ਮੈਨੂੰ, ਉਹਦੇ 'ਚ ਮੈਂ ਤੈਨੂੰ ਰੱਖੂੰਗਾ। ਤਾਂ ਚਲੋ ਜਿਹੜਾ ਰਵੀ ਆ ਉਹ ਫੋਨ ਨੰਬਰ ਲੈਂਦਾ, ਤਾਂ ਪੁਲਿਸ ਹੌਲਦਾਰ ਜਾਂਦਾ ਜਾਂਦਾ ਰਵੀ ਨੂੰ 500 ਰੁਪਇਆ ਨੋਟ ਦਿੰਦਾ ਅਤੇ ਉਹਨੂੰ ਕਹਿੰਦਾ ਕੋਲ ਰੱਖ ਲੈ, ਕੰਮ ਆਊਗਾ। ਰਵੀ ਮਨ੍ਹਾ ਕਰ ਰਿਹਾ ਹੁੰਦਾ, ਪਰ ਉਹ ਪੁਲਿਸ ਇੰਸਪੈਕਟਰ ਆ ਜਿਹੜਾ ਉਹ ਕਹਿੰਦਾ ਵੀ ਨਹੀਂ, ਇਹ ਤਾਂ ਤੈਨੂੰ ਰੱਖਣਾ ਪਊਗਾ। ਚਲੋ 500 ਰੁਪਇਆ ਜੇਬ 'ਚ ਪਾ ਕੇ ਉਹਦੇ ਪੈਰੀਂ ਹੱਥ ਲਾ ਕੇ ਉੱਥੋਂ ਚੱਲਦਾ, ਜਾ ਕੇ ਉਹ ਇੰਟਰਵਿਊ ਦਿੰਦਾ ਅਤੇ ਇੰਟਰਵਿਊ ਆ ਜਿਹੜੀ ਉਹਦੀ ਕਲੀਅਰ ਹੋ ਜਾਂਦੀ ਆ। ਉਸ ਤੋਂ ਬਾਅਦ ਸਾਰਿਆਂ ਤੋਂ ਪਹਿਲਾ ਕੰਮ ਰਵੀ ਉਸ ਪੁਲਿਸ ਹੌਲਦਾਰ ਨੂੰ ਫੋਨ ਕਰਦਾ ਅਤੇ ਉਹਨੂੰ ਦੱਸਦਾ ਕਿ ਸਰ, ਮੇਰੀ ਇੰਟਰਵਿਊ ਕਲੀਅਰ ਹੋ ਗਈ ਆ ਅਤੇ ਮੈਨੂੰ ਇੱਥੋਂ ਦੇ ਹੀ ਇੱਕ ਵਧੀਆ ਕਾਲਜ ਦੇ ਵਿੱਚ ਦਾਖਲਾ ਮਿਲ ਗਿਆ ਅਤੇ ਮੇਰੀ ਪੜ੍ਹਾਈ ਹੈ ਜਿਹੜੀ ਉਹ ਮੁਫਤ ਆ 4 ਸਾਲ।
ਚਲੋ 4 ਸਾਲ ਉਹਨੇ ਦਿੱਲੀ 'ਚ ਰਹਿਣਾ ਸੀ ਅਤੇ ਫਿਰ ਜਿਹੜਾ ਉਹ ਰਕੇਸ਼ ਹੁੰਦਾ, ਉਹ ਕਹਿੰਦਾ ਵੀ ਤੂੰ ਕਿਤੇ ਬਾਹਰ ਨਹੀਂ ਰਹਿਣਾ, ਤੂੰ ਮੇਰੇ ਕੋਲ ਰਹੇਗਾ। ਉਹ ਕਹਿੰਦਾ ਵੀ ਨਹੀਂ, ਰਹਿਣ ਦਾ ਪ੍ਰਬੰਧ ਆ ਜਿਹੜਾ ਉਹ ਮੇਰਾ ਹੋਸਟਲ ਦੇ ਵਿੱਚ ਹੀ ਹੋ ਗਿਆ ਅਤੇ ਰਹਿਣ ਦੀ ਕੋਈ ਫਿਕਰ ਨਹੀਂ ਹੈਗੀ। ਤਾਂ ਉਹ ਕਹਿੰਦਾ ਵੀ ਠੀਕ ਆ, ਫਿਰ ਵੀ ਤੂੰ ਮੇਰੇ ਘਰ ਆ ਕੇ ਜਾਈਂ। ਅਗਲੇ ਦਿਨ ਜਦੋਂ ਰਵੀ ਨੇ ਵਾਪਸ ਆਉਣਾ ਹੁੰਦਾ ਤਾਂ ਉਹ ਰਕੇਸ਼ ਦੇ ਘਰ ਜਾਂਦਾ, ਉਹਨੂੰ ਮਿਲਦਾ। ਰਕੇਸ਼ ਜਿਹੜਾ ਆਪਣੀ ਪਤਨੀ ਅਤੇ ਆਪਣੀਆਂ ਦੋ ਬੇਟੀਆਂ ਦੇ ਨਾਲ ਆਪਣੇ ਘਰ ਰਹਿੰਦਾ ਹੁੰਦਾ। ਚਲੋ ਉਹਨਾਂ ਨੂੰ ਮਿਲ ਕੇ ਰਵੀ ਨੂੰ ਵੀ ਵਧੀਆ ਲੱਗਦਾ ਅਤੇ ਰਵੀ ਉਸ ਤੋਂ ਬਾਅਦ ਉਸ ਕਾਲਜ ਦੇ ਵਿੱਚ ਪੜ੍ਹਾਈ ਸ਼ੁਰੂ ਕਰਦਾ। ਇੱਕ ਸਾਲ ਬੀਤਿਆ, ਦੋ, ਤਿੰਨ, 4 ਸਾਲ ਬੀਤ ਗਏ, ਪਤਾ ਹੀ ਨਹੀਂ ਲੱਗਿਆ ਵੀ ਕਿਵੇਂ ਬੀਤ ਗਏ। ਅਤੇ ਇਹਨਾਂ 4 ਸਾਲਾਂ ਦੇ ਵਿੱਚ ਰਵੀ ਨੇ ਦਿਨ ਰਾਤ ਮਿਹਨਤ ਕੀਤੀ। ਉਹਨੇ ਆਪਣੇ ਪਿਓ ਨੂੰ ਵੇਖਿਆ, ਆਪਣੀ ਮਾਂ ਨੂੰ ਮਜ਼ਦੂਰੀ ਕਰਦੇ ਵੇਖਿਆ ਅਤੇ ਉਸ ਪੁਲਿਸ ਇੰਸਪੈਕਟਰ ਦੀ ਹੱਲਾਸ਼ੇਰੀ ਨੂੰ ਵੇਖਿਆ। ਵੇਖਦੇ ਵੇਖਦੇ ਉਹ ਆਪਣਾ ਕੋਰਸ ਆ ਜਿਹੜਾ ਪੂਰਾ ਕਰ ਲੈਂਦਾ ਅਤੇ ਉਸ ਤੋਂ ਬਾਅਦ ਉੱਥੇ ਹੀ ਉਸੇ ਕਾਲਜ ਵੱਲੋਂ ਇੱਕ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਇੱਕ ਉੱਚ ਅਹੁਦੇ 'ਤੇ ਉਹਨੂੰ ਨੌਕਰੀ ਮਿਲ ਜਾਂਦੀ ਆ, ਕਿਉਂਕਿ ਉਹਦੇ ਨੰਬਰ ਬਹੁਤ ਵਧੀਆ ਹੁੰਦੇ ਆ। ਅਤੇ ਹੁਣ ਜਿਹੜਾ ਰਵੀ ਆ, ਉਹ ਆਪਣੇ ਮਾਂ-ਬਾਪ ਨੂੰ ਅਤੇ ਆਪਣੀ ਭੈਣ ਨੂੰ ਨਾਲ ਇੱਥੇ ਲੈ ਆਉਂਦਾ। ਇੱਕ ਵਧੀਆ ਕੁਆਟਰ ਉਹਨਾਂ ਨੂੰ ਕੰਪਨੀ ਵੱਲੋਂ ਮੁਹੱਈਆ ਕਰਵਾਇਆ ਜਾਂਦਾ, ਉੱਥੇ ਰਹਿਣ ਲੱਗਦੇ ਆ। ਅਤੇ ਹੁਣ ਰਵੀ ਦੀ ਤਨਖਾਹ ਬਹੁਤ ਵਧੀਆ। ਉਹ ਆਪਣੀ ਭੈਣ ਨੂੰ ਟੀਚਿੰਗ ਦਾ ਡਿਪਲੋਮਾ ਕਰਾਉਂਦਾ, ਮਾਸਟਰੀ ਦਾ ਕੋਰਸ ਕਰਾਉਂਦਾ ਅਤੇ ਉਸ ਤੋਂ ਬਾਅਦ ਉਹ ਆਪਣੀ ਭੈਣ ਨੂੰ ਕਹਿੰਦਾ ਕਿ ਤੂੰ ਆਪਣਾ ਸੁਪਨਾ ਪੂਰਾ ਕਰ। 2 ਸਾਲਾਂ ਦੇ ਵਿੱਚ ਉਹ ਆਪਣਾ ਕੋਰਸ ਕਰ ਲੈਂਦੀ ਆ ਅਤੇ ਇੱਕ ਵਧੀਆ ਸਕੂਲ ਦੇ ਵਿੱਚ ਜੁਆਇਨ ਕਰ ਲੈਂਦੀ ਆ। ਹੁਣ ਰਵੀ ਦੀ ਵੀ ਤਨਖਾਹ ਵਧੀਆ ਹੁੰਦੀ ਆ। ਰਵੀ ਉਸ ਪੁਲਿਸ ਵਾਲੇ ਰਕੇਸ਼ ਦੇ ਘਰ ਜਾਂਦਾ ਰਹਿੰਦਾ, ਉਹਨੂੰ ਮਿਲਦਾ ਰਹਿੰਦਾ। ਉਹਦੇ ਪਰਿਵਾਰ ਨਾਲ ਉਹਦਾ ਆਉਣ ਜਾਣ ਵਧੀਆ ਹੋ ਜਾਂਦਾ, ਦੋਨੋਂ ਪਰਿਵਾਰ ਆਪਸ ਵਿੱਚ ਮਿਲਦੇ ਆ। ਜਿਹੜੀ ਸੀਰਤ ਆ, ਉਹ ਰਕੇਸ਼ ਦੀਆਂ ਧੀਆਂ ਦੀ ਵਧੀਆ ਸਹੇਲੀ ਬਣ ਜਾਂਦੀ ਆ, ਵਧੀਆ ਆਉਣ ਜਾਣ ਉਹਨਾਂ ਦਾ ਬਣ ਜਾਂਦਾ। ਅਤੇ ਹੁਣ ਕਈ ਸਾਲ ਬੀਤ ਜਾਂਦੇ ਆ, ਜ਼ਿੰਦਗੀ ਇਸੇ ਤਰ੍ਹਾਂ ਚੱਲਦੀ ਰਹਿੰਦੀ ਆ ਅਤੇ ਰਕੇਸ਼ ਆ ਜਿਹੜਾ ਉਹ ਹੌਲਦਾਰ ਦੇ ਅਹੁਦੇ ਤੋਂ ਹੀ ਰਿਟਾਇਰ ਹੋ ਜਾਂਦਾ, ਕਿਉਂਕਿ ਜ਼ਿਆਦਾ ਨਹੀਂ ਸੀ ਪੜ੍ਹਿਆ ਵਿਚਾਰਾ, ਜਿੰਨੀ ਕੁ ਚਲੋ ਉਹਦੀ ਹੈ ਨਾ ਸੀਗੀ ਕੁਆਲੀਫਿਕੇਸ਼ਨ, ਉਹਦੇ ਹਿਸਾਬ ਨਾਲ ਉਹ ਹੌਲਦਾਰ ਦੇ ਪਦ ਤੋਂ ਰਿਟਾਇਰ ਹੁੰਦਾ। ਹੁਣ ਉਹਨੇ ਅੱਗੇ ਆਪਣੀਆਂ ਪੜ੍ਹਾਈ, ਕੁੜੀਆਂ ਦੀ ਪੜ੍ਹਾਈ ਦਾ ਹੈ ਨਾ ਵੇਖਣਾ ਸੀ, ਉਹਦੀਆਂ ਕੁੜੀਆਂ ਪੜ੍ਹ ਗਈਆਂ ਸੀ। ਅਤੇ ਰਕੇਸ਼ ਨਾ ਕਈ ਵਾਰ ਰਵੀ ਨੂੰ ਕਹਿੰਦਾ ਹੁੰਦਾ ਸੀ ਕਿ ਮੈਂ ਇੱਕ ਛੋਟੇ ਜਿਹੇ ਪਿੰਡ ਦਾ ਵਸਨੀਕ ਹਾਂ, ਮੇਰੇ ਪਿੰਡ ਦੇ ਬੱਚੇ ਆ ਜਿਹੜੇ ਪੜ੍ਹਨ ਨੂੰ ਤਰਸਦੇ ਆ, ਅਤੇ ਮੈਂ ਚਾਹੁੰਦਾ ਸੀ ਕਿ ਮੇਰੀ ਪ੍ਰਮੋਸ਼ਨ ਹੋਵੇ ਅਤੇ ਮੈਂ ਆਪਣੀ ਜਮ੍ਹਾਂ ਪੂੰਜੀ ਦੇ ਵਿੱਚੋਂ ਇੱਕ ਸਕੂਲ ਆਪਣੇ ਪਿੰਡ ਦੇ ਵਿੱਚ ਬਣਵਾਵਾਂ ਤਾਂ ਕਿ ਬੱਚੇ ਪੜ੍ਹ ਸਕਣ। ਜੇ ਮੇਰੇ ਪਿੰਡ ਦੇ ਵਿੱਚ ਵਧੀਆ ਸਕੂਲ ਹੁੰਦਾ ਤਾਂ ਮੈਂ ਹੋਰ ਪੜ੍ਹਦਾ ਅਤੇ ਮੈਂ ਹੌਲਦਾਰ ਦੇ ਅਹੁਦੇ ਤੋਂ ਰਿਟਾਇਰ ਨਾ ਹੁੰਦਾ। ਅਤੇ ਇੱਧਰ ਰਵੀ ਆ ਜਿਹੜਾ ਉਹ ਸੋਚਦਾ ਵੀ ਉਸ 500 ਰੁਪਏ ਦਾ ਮੁੱਲ ਮੋੜਨ ਦਾ ਹੁਣ ਮੌਕਾ ਆ ਗਿਆ। ਰਵੀ ਵਧੀਆ ਕੰਪਨੀ ਦੇ ਵਿੱਚ ਜੋਬ ਕਰਦਾ, ਉਹਦੀ ਤਨਖਾਹ ਵਧੀਆ ਹੁੰਦੀ ਆ ਅਤੇ ਉਹ ਰਕੇਸ਼ ਦਾ ਪਿੰਡ ਪੁੱਛ ਲੈਂਦਾ।
ਪਿੰਡ ਪੁੱਛ ਕੇ ਗੱਲਾਂ ਗੱਲਾਂ ਦੇ ਵਿੱਚ ਫਿਰ ਉਹ ਪਿੰਡ ਦੇ ਵਿੱਚ ਜਾਂਦਾ ਆਪਣੇ ਮਾਂ ਪਿਓ ਨੂੰ ਲੈ ਕੇ, ਉੱਥੋਂ ਦਾ ਦੌਰਾ ਕਰਦਾ ਅਤੇ ਆਪਣੇ ਮਾਂ ਪਿਓ ਨੂੰ ਕਹਿੰਦਾ ਕਿ ਰਕੇਸ਼ ਅੰਕਲ ਦਾ ਜਨਮ ਦਿਨ ਆਉਣ ਵਾਲਾ 60ਵਾਂ, ਅਤੇ ਮੈਂ ਚਾਹੁੰਦਾ ਕਿ ਮੈਂ ਉਹਨਾਂ ਨੂੰ ਇਹ ਗਿਫਟ ਦੇਵਾਂ, ਉਹਨਾਂ ਨੂੰ ਸਕੂਲ ਖੋਲ੍ਹ ਕੇ ਦੇਵਾਂ, ਉਹਨਾਂ ਦੇ ਪਿੰਡ ਦੇ ਵਿੱਚ ਇੱਕ ਸਕੂਲ ਹੋਵੇ। ਤਾਂ ਚਲੋ ਉਹਦੇ ਮਾਂ ਪਿਓ ਵੀ ਉਹਨੂੰ ਹੱਲਾਸ਼ੇਰੀ ਦਿੰਦੇ ਆ ਅਤੇ 6 ਮਹੀਨਿਆਂ ਦੇ ਵਿੱਚ ਰਵੀ ਉਸ ਪਿੰਡ ਦੇ ਵਿੱਚ ਇੱਕ ਸਕੂਲ ਦੀ ਵਧੀਆ ਬਿਲਡਿੰਗ ਬਣਵਾਉਂਦਾ ਅਤੇ ਉੱਥੇ ਵਧੀਆ ਸਟਾਫ ਭਰਤੀ ਕਰਕੇ ਉਹ ਸਕੂਲ ਆ ਜਿਹੜਾ ਉਹ ਚਾਲੂ ਕਰ ਦਿੰਦਾ। ਅਤੇ ਇੱਧਰੋਂ ਰਕੇਸ਼ ਦਾ ਜਦੋਂ 60ਵਾਂ ਜਨਮ ਦਿਨ ਆਉਂਦਾ ਤਾਂ ਰਵੀ ਆਪਣੇ ਮਾਂ ਬਾਪ ਨੂੰ ਪਹਿਲਾਂ ਰਕੇਸ਼ ਦੇ ਪਿੰਡ ਛੱਡ ਆਉਂਦਾ, ਫਿਰ ਉਹ ਰਕੇਸ਼ ਅੰਕਲ ਦੇ ਘਰ ਉਹਨੂੰ ਜਨਮ ਦਿਨ ਦੀਆਂ ਵਧਾਈਆਂ ਦੇਣ ਆਉਂਦਾ ਅਤੇ ਉਹਨਾਂ ਨੂੰ ਕਹਿੰਦਾ ਕਿ ਮੈਂ ਨਾ ਤੁਹਾਡੇ ਲਈ ਇੱਕ ਸਰਪ੍ਰਾਈਜ਼ ਤਿਆਰ ਕੀਤਾ, ਮੈਂ ਚਾਹੁੰਦਾ ਤੁਸੀਂ ਮੇਰੇ ਨਾਲ ਚੱਲੋ। ਤਾਂ ਰਕੇਸ਼ ਕਹਿੰਦਾ ਕਿ ਪੁੱਤ, ਐਵੇਂ ਕੀ ਖਰਚਾ ਕਰਨ ਦੀ ਲੋੜ ਸੀ, ਕਿਹੋ ਜਿਹਾ ਸਰਪ੍ਰਾਈਜ਼ ਆ? ਉਹ ਕਹਿੰਦਾ ਬਸ ਤੁਸੀਂ ਚੁੱਪ ਕਰਕੇ ਗੱਡੀ 'ਚ ਬੈਠੋ। ਉਹ ਰਕੇਸ਼, ਉਹਦੀ ਪਤਨੀ ਅਤੇ ਉਹਦੀਆਂ ਬੇਟੀਆਂ ਨੂੰ ਗੱਡੀ 'ਚ ਬਿਠਾਉਂਦਾ ਅਤੇ ਰਕੇਸ਼ ਦੇ ਪਿੰਡ ਵੱਲ ਚੱਲ ਪੈਂਦੇ ਆ। ਪਿੰਡ ਦੇ ਵਿੱਚ ਵੜਦਿਆਂ ਹੀ ਰਕੇਸ਼ ਆ ਜਿਹੜਾ ਉਹ ਹੈਰਾਨ ਹੈਰਾਨ ਹੁੰਦਾ ਵੀ ਇਹ ਮੇਰੇ ਪਿੰਡ ਕਿਉਂ ਲੈ ਆਇਆ। ਪਰ ਉਹਦੀ ਹੈਰਾਨੀ ਦੀ ਹੱਦ ਉਦੋਂ ਨਹੀਂ ਰਹਿੰਦੀ ਜਦੋਂ ਉਹ ਆਪਣੇ ਪਿੰਡ ਦੇ ਵਿੱਚ ਵੜਦਿਆਂ ਹੀ ਇੱਕ ਵੱਡੀ ਸਾਰੀ ਸੋਹਣੀ ਜਿਹੀ ਬਿਲਡਿੰਗ ਦੇਖਦਾ ਅਤੇ ਜਿਹਤੇ ਮੋਟੇ ਅੱਖਰਾਂ ਨਾਲ ਲਿਖਿਆ ਹੁੰਦਾ ਰਿਟਾਇਰਡ ਰਕੇਸ਼ ਕੁਮਾਰ ਸਕੂਲ। ਉਹਨੇ ਉਹਦੇ ਨਾਮ 'ਤੇ ਸਕੂਲ ਰੱਖਿਆ ਅਤੇ ਇਹ ਵੇਖ ਕੇ ਰਕੇਸ਼ ਦਾ ਜੋ ਚਿਹਰਾ ਉਹ ਫੁੱਲਾਂ ਵਾਂਗੂ ਖਿੜ ਜਾਂਦਾ ਅਤੇ ਉਹ ਇੰਨਾ ਹੈਰਾਨ ਹੁੰਦਾ, ਉਹਨੂੰ ਸਮਝ ਨਹੀਂ ਆਉਂਦੀ ਵੀ ਮੈਂ ਆਪਣੀ ਖੁਸ਼ੀ ਕਿਵੇਂ ਜ਼ਾਹਰ ਕਰਾਂ। ਗੱਡੀ 'ਚੋਂ ਉਤਰਦਿਆਂ ਹੀ ਉਹ ਰਵੀ ਨੂੰ ਘੁੱਟ ਕੇ ਜੱਫੀ ਪਾ ਲੈਂਦਾ ਅਤੇ ਰਵੀ ਉਹਦੇ ਪੈਰੀਂ ਹੱਥ ਲਾ ਕੇ ਉਹਨੂੰ ਆਪਣੇ ਨਾਲ ਲਾਉਂਦਾ ਅਤੇ ਦੋਨੋਂ ਜਣੇ ਭਾਵੁਕ ਹੋ ਜਾਂਦੇ ਆ। ਰਕੇਸ਼ ਦਾ ਪਰਿਵਾਰ, ਉਹਦੀਆਂ ਬੇਟੀਆਂ ਵੀ ਰੋਣ ਲੱਗ ਜਾਂਦੀਆਂ ਅਤੇ ਇੰਨੇ ਨੂੰ ਰਵੀ ਦੇ ਮਾਂ ਬਾਪ ਆ ਜਾਂਦੇ ਆ, ਸੀਰਤ ਆਉਂਦੀ ਆ, ਸਾਰੇ ਜਣੇ ਇਕੱਠੇ ਹੋ ਜਾਂਦੇ ਆ ਵੀ ਆਹ ਕੀ ਹੋਇਆ। ਫਿਰ ਪਤਾ ਲੱਗਦਾ ਵੀ ਰਵੀ ਨੇ ਬੱਸ ਦੇ ਵਿੱਚ ਦਿੱਤੇ ਹੋਏ ਉਸ 500 ਦੇ ਨੋਟ ਦੀ ਜਿਹੜੀ ਕੀਮਤ ਸੀ ਉਹ ਰਕੇਸ਼ ਦੇ ਉਸ ਸੁਪਨੇ ਨੂੰ ਪੂਰਾ ਕਰਕੇ ਪੂਰੀ ਕੀਤੀ, ਜਿਹੜਾ ਸ਼ਾਇਦ ਰਕੇਸ਼ ਹੁਣ ਭੁੱਲ ਗਿਆ ਸੀ ਵੀ ਕਦੇ ਪੂਰਾ ਹੋਊਗਾ। ਜੇ ਅਸੀਂ ਕਿਸੇ ਦੀ ਮਦਦ ਕਰਨ ਦੇ ਬਦਲੇ ਉਹਦਾ ਅਹਿਸਾਨ ਕਰਨਾ ਰੱਖਣਾ, ਉਹਦਾ thank you ਕਰਨਾ, ਤਾਂ ਕੋਈ ਇਹੋ ਜਿਹਾ ਕੰਮ ਕਰੋ ਜਿਹਦੇ ਨਾਲ ਅਗਲੇ ਨੂੰ ਵੀ ਮਾਣ ਹੋਵੇ ਵੀ ਹਾਂ, ਅਸੀਂ ਇਹਦੀ ਮਦਦ ਕੀਤੀ ਸੀ। ਮੋੜ ਤਾਂ ਉਹ ਉਹਦਾ 500 ਰੁਪਇਆ ਵੀ ਸਕਦਾ ਸੀ, ਪਰ ਉਹਨੇ ਇਹ ਸੋਚਿਆ ਵੀ ਉਹ 500 ਰੁਪਈਆ ਜੇ ਉੱਦਣ ਮੈਨੂੰ ਨਾ ਮਿਲਦਾ, ਜੇ ਰਕੇਸ਼ ਮੇਰੀ ਟਿਕਟ ਦੇ ਪੈਸੇ ਨਾ ਦਿੰਦਾ, ਤਾਂ ਮੇਰੀ ਇੰਟਰਵਿਊ ਨਹੀਂ ਹੋਣੀ ਸੀ। ਜਿਹੜੀ ਜੜ੍ਹ ਆ ਨਾ, ਜਿੱਥੋਂ ਅਸੀਂ ਸ਼ੁਰੂ ਹੋਏ ਹਾਂ, ਉੱਥੇ ਸਾਡੀ ਬਾਂਹ ਕੌਣ ਫੜਦਾ, ਇਹ ਬਹੁਤ ਮਾਇਨੇ ਰੱਖਦੀ ਹੈ ਗੱਲ। ਦੇਖੋ, ਜਿਹੜੇ ਲੋਕ ਹੁੰਦੇ ਆ ਅਹਿਸਾਨ ਕਿਸੇ ਦੇ ਅਹਿਸਾਨ ਦਾ ਬਦਲਾ ਚੁਕਾਉਣ ਵਾਲੇ, ਕਿਸੇ ਦੇ ਅਹਿਸਾਨ ਨੂੰ ਸਮਝਣ ਵਾਲੇ, ਉਹ ਤਾਂ ਇਹ ਗੱਲ ਯਾਦ ਰੱਖਦੇ ਆ। ਪਰ ਕਈ ਲੋਕ ਹੁੰਦੇ ਆ ਕਿ ਜਦੋਂ ਕਾਮਯਾਬ ਹੁੰਦੇ ਆ, ਉਹ ਕਹਿੰਦੇ ਆ ਤੂੰ ਕੌਣ ਤੇ ਮੈਂ ਕੌਣ, ਇਹ ਤਾਂ ਮੇਰੀ ਮਿਹਨਤ ਆ। ਪਰ ਉਸ ਮਿਹਨਤ ਦੇ ਵਿੱਚ ਕਿਸੇ ਨਾ ਕਿਸੇ ਦਾ ਯੋਗਦਾਨ ਜ਼ਰੂਰ ਹੁੰਦਾ। ਇਹ ਗੱਲ ਸਾਨੂੰ ਕਦੇ ਨਹੀਂ ਭੁੱਲਣੀ ਚਾਹੀਦੀ। ਫਿਰ ਉਸ ਤੋਂ ਬਾਅਦ ਜਿਹੜੀ ਰਵੀ ਦੀ ਮਾਂ ਗੀ, ਉਹ ਰਕੇਸ਼ ਨੂੰ ਕਹਿੰਦੀ ਆ ਕਿ ਹੁਣ ਆਪਣੀ ਇੰਨੀ ਨੇੜਤਾ ਤਾਂ ਹੋ ਗਈ ਆ ਤੇ ਹੁਣ ਮੈਂ ਚਾਹੁੰਦੀ ਆ ਵੀ ਆਪਣੀ ਨੇੜਤਾ ਰਿਸ਼ਤੇਦਾਰੀ ਦੇ ਵਿੱਚ ਬਦਲ ਜੇ। ਉਹ ਰਕੇਸ਼ ਦੀ ਧੀ ਦਾ ਰਿਸ਼ਤਾ ਆਪਣੇ ਪੁੱਤਰ ਰਵੀ ਲਈ ਮੰਗਦੀ ਆ ਤੇ ਰਕੇਸ਼ ਕਹਿੰਦਾ ਤੁਸੀਂ ਤਾਂ ਮੇਰੇ ਦਿਲ ਦੀ ਗੱਲ ਬੁੱਝ ਲਈ। ਉਸ ਤੋਂ ਬਾਅਦ ਰਕੇਸ਼ ਦੀ ਵੱਡੀ ਧੀ ਤੇ ਰਵੀ ਦਾ ਵਿਆਹ ਹੁੰਦਾ, ਬੜੀ ਧੂਮ-ਧਾਮ ਦੇ ਨਾਲ ਦੋਨਾਂ ਦਾ ਵਿਆਹ ਹੁੰਦਾ। ਤੇ ਰਵੀ ਰਕੇਸ਼ ਤੇ ਉਹਦੇ ਘਰ ਵਾਲੀ ਨੂੰ ਤੇ ਉਹਦੀ ਜਿਹੜੀਆਂ ਬੇਟੀਆਂ ਹੁੰਦੀਆਂ ਉਹਨਾਂ ਨੂੰ ਆਪਣਾ ਹੀ ਪਰਿਵਾਰ ਮੰਨਦਾ, ਕਿਉਂਕਿ ਉਹਨਾਂ ਦੇ ਬੇਟਾ ਹੈ ਨਹੀਂ ਸੀ। ਦੋਨਾਂ ਪਰਿਵਾਰਾਂ ਦੀ ਜ਼ਿੰਮੇਵਾਰੀ ਸੰਭਾਲਦਾ। ਸੀਰਤ ਵੀ ਵਧੀਆ ਸਕੂਲ ਦੇ ਵਿੱਚ ਟੀਚ ਕਰਦੀ ਆ, ਪੜ੍ਹਾਉਂਦੀ ਆ, ਤੇ ਉੱਧਰੋਂ ਰਕੇਸ਼ ਦੀਆਂ ਦੋਨੋਂ ਕੁੜੀਆਂ ਵਧੀਆ ਪੜ੍ਹ ਜਾਂਦੀਆਂ, ਉਹ ਵੀ ਪ੍ਰਾਈਵੇਟ ਜੋਬ ਕਰਦੀਆਂ ਹੁੰਦੀਆਂ। ਸਾਰੇ ਜਾਣੇ ਰਲ ਕੇ ਰਹਿੰਦੇ ਆ ਤੇ ਬੜਾ ਮਤਲਬ ਉਹਨਾਂ ਦਾ ਪਿਆਰ ਹੁੰਦਾ ਆਪਸ ਵਿੱਚ ਵੀ ਇਸ ਤਰ੍ਹਾਂ ਕੋਈ ਅਣਜਾਣ ਕਦੋਂ ਸਾਨੂੰ ਮਿਲਦਾ। ਬਹੁਤ ਸਾਰੇ ਰਿਸ਼ਤੇ ਇੱਦਾਂ ਜੁੜਦੇ ਆ, ਸੱਚ ਹੁੰਦਾ। kahaniya ਦੇ ਵਿੱਚ ਹੀ ਨਹੀਂ, ਅਸਲ ਜ਼ਿੰਦਗੀ ਦੇ ਵਿੱਚ ਵੀ ਇਹ ਚੀਜ਼ਾਂ ਵਾਪਰਦੀਆਂ। ਅਕਸਰ ਅਸੀਂ ਕਹਿ ਦਿੰਦੇ ਹਾਂ ਕਿ ਕੋਈ ਨਹੀਂ ਕਿਸੇ ਦਾ, ਪਰ ਜ਼ਿੰਦਗੀ ਦੇ ਕਿਸੇ ਨਾ ਕਿਸੇ ਮੋੜ 'ਤੇ ਸਾਡੀ ਵੀ ਕਿਸੇ ਨਾ ਕਿਸੇ ਨੇ ਮਦਦ ਕੀਤੀ ਹੋਊਗੀ ਤੇ ਉਹ ਸਾਡੇ 'ਤੇ ਨਿਰਭਰ ਕਰਦਾ ਵੀ ਅਸੀਂ ਯਾਦ ਰੱਖਣੀ ਹੈ ਕਿ ਨਹੀਂ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ।